ਤਦੰਤਾਰੰਦੀ ਪਿੰਡ ਭੈਣੀ ਮਟੂਆ ਵਿਖੇ ਨਾਜਾਇਜ਼ ਸਬੰਧਾਂ ਦੇ ਸ਼ੱਕ ਲੈ ਕੇ ਇੱਕ ਨੌਜਵਾਨ ਦਾ ਕਤਲ ਕਰ ਦਿੱਤਾ ਗਿਆ ਤੇ ਦੋਸ਼ੀ ਮੌਕੇ ਤੇ ਫਰਾਰ ਹੋ ਗਿਆ। ਮ੍ਰਿਤਕ ਨੌਜਵਾਨ ਦੀ ਪਛਾਣ ਲੱਭਪ੍ਰੀਤ ਸਿੰਘ ਪੁੱਤਰ ਮਨਜੀਤ ਸਿੰਘ ਵਜੋਂ ਹੋਈ ਹੈ ਜੋ ਕਿ ਪਰਿਵਾਰ ਦਾ ਇਕਲੌਤਾ ਪੁੱਤ ਸੀ। ਮ੍ਰਿਤਕ ਦੀ ਮਾਤਾ ਚਚੇਰੀ ਭਰਾਣੇ ਦੱਸਿਆ ਕਿ ਉਹਦੇ ਲੜਕੇ ਦੀ ਯਾਰੀ ਦੋਸਤੀ ਪਿੰਡ ਦੇ ਇੱਕ ਵਿਅਕਤੀ ਨਾਲ ਸੀ ਤੇ ਅਕਸਰ ਉਹ ਆਪਣੀ ਪਤਨੀ ਨੂੰ ਸਾਡੇ ਮੁੰਡੇ ਨਾਲ ਪਿੰਡ ਤੋਂ ਬਾਹਰ ਹੀ ਪੇਸਦਾ ਰਹਿੰਦਾ ਸੀ। ਪਰ ਕੱਲ ਸ਼ਾਮ ਨੂੰ ਉਸਦੇ ਲੜਕੇ ਨਾਲ ਝਗੜਾ ਕੀਤਾ ਉਸਦੇ ਅੱਖਾਂ ਸਾਹਮਣੇ ਲੱਭਪ੍ਰੀਤ ਨੂੰ ਸਰੇ ਵਿੱਚ ਇੱਟਾਂ ਮਾਰ-ਮਾਰ ਕੇ ਕਤਲ ਕਰ ਦਿੱਤਾ। ਉਸਨੇ ਪੁ मामले ਦੀ ਜਾਂਚ ਕਰ ਰਿਹਾ ਅਧਿਕਾਰੀ ਨੇ ਕਿਹਾ ਕਿ ਪਰਿਵਾਰ ਦੇ ਬਿਆਨਾਂ ਤੇ ਮਾਮਲਾ ਦਰਜ ਕਰ ਲਿਆ ਤੇ ਰੂਪੀ ਦੀ ਪਾਲੀ ਛਾਪੇ ਮਾਰੀ ਕੀਤੀ ਜਾ ਰਹੀ ਹੈ। ਜੀ ਮਾਦੋਟਾ ਤੇ ਕੀ ਗੱਲ ਕੀ ਹੋਈ ਹੈ ਜਦੜੇ? ਗੱਲ ਪਈ ਉਹ ਘਰੋਂ ਕੱਢਿਆ ਉਹਦੇ ਲੈਨ ਚ ਲੈ ਆਲਟੂਆ ਪਾਣੀ ਦਿੱਤੀ ਸੀ। ਲੈ ਆਪ ਹੀ ਆਵਾਟ ਕੇ ਨਾ ਇਤਰਾ ਗੇਟ ਤੇ ਗਾੜੀ ਪਿੱਛਾ ਫੋਨ ਕਰਨ ਦੇ ਉਹਦਾ ਥਾਂ ਨੂੰ ਧਿਆਨ ਆ। ਇਹ ਪਤਾ ਨਹੀਂ ਕਿੱਧਰੋਂ ਆਇਆ ਇਹਨੇ ਕਿ ਚੁੱਪੀ ਇੱਥੇ ਲਾਗੋ ਬਵਾਂਦੀ ਨੇ ਲੇਖਿਆ। ਇਹਨੇ ਚੁੱਕ ਕੇ ਤਾਲੂ ਤੇ ਮਾਰੀ ਤੇ ਕੰਨਾ ਸਾਨੀ ਟਕੇ ਹੀ ਚੱਲ ਗਈ ਤੇ ਮਾਂ ਤੇ ਪਿਓ ਪਿੱਛੇ ਮੋੜ ਤੇ ਖੜੇ ਸੀ ਉਹ ਵੀ ਲਾ ਲਈਆ ਇਹਨੇ ਮਾਂ ਪਿਓ ਦੀ ਛੈ ਦੇ ਨਾਲ ਇਹਨੇ ਕਿਲਾ ਗਾਰੇ ਨੇ ਕੰਮ ਹੋਇਆ ਮੇਰੇ ਪੀੜ ਦੇ ਮਾਰਕੀਟ ਜਦੋਂ ਇੱਟ ਮਾਰੀ ਨਾ ਉਹ ਡਿੱਗ ਗਿਆ ਵਾ ਇਹ ਉਸ ਤੋਂ ਮਾਰੀ ਜਾਂ ਸਿਰਫ ਮੈਨੂੰ ਗਵੰਡ ਨਾਲੇ ਬਾਹਰ ਚੁੱਕੀ ਭੱਜ ਕੇ ਬਾਹਰ ਵੀ ਲਾ ਮੁੰਡੇ ਨੂੰ ਮਾਰਨ ਦੇ ਆਈ ਬਾਹਰ ਨਿਕਲੀ ਇਹ ਮੇਰੇ ਸਾਹਮਣੇ ਵੀ ਮਾਰੀ ਗਿਆ ਤਿੰਨ ਚਾਰ tane ਰੁਕ ਮਗਲ ਗਾੜੀ ਹੱਥ ਕੀਤੇ ਮੇਰੇ ਮਾਰਨ ਪਿਆ ਲੱਗੋ ਗਵਾਂਡੀ ਪੱਜ ਕੇ ਆਏ ਨੇਟ ਸੁੱਟ ਕੇ ਪੱਜ ਗਿਆ ਮੇਰਾ ਮੁੰਡੇ ਨੂੰ ਉਹਨੇ ਮਗਾ ਕੇ ਛੱਡਿਆ ਏ ਪੰਜ ਕਿਨਾਂ ਦਾੜੇ ਮੁੰਡਾ ਕਿੰਨੀ ਦੀ ਉਮਰ ਸੀ ਲਾਪਰਲਾ 22 ਸਾਲ ਦਾ ਪਾਈ ਕੋਈ ਇੱਕ ਸਾਲ ਹੋ ਗਿਆ ਪੜਦਾ ਹੀ ਪੜਿਆ ਜਾ ਰਾਇਆ ਮੁੰਡੇ ਦੀ ਗਾੜੀ ਨੇ ਪੜਿਆ ਉਹਦੇ ਦਿਹਾੜੀ ਦਾ ਫੇਰ ਦਾ ਸਾਦਾ ਕੰਮ ਨਹੀਂ ਸੀ ਅਹੀਂ ਨੇ ਖੜਾ ਹੋ ਕੇ ਠੀਕ ਕੀ ਵਜ੍ਹਾ ਕੀ ਹੋਈ ਇਹਦਾ ਪਾਜੀ ਜਦ ਮੇਰੇ ਮੁੰਡੇ ਦਾ ਕੋਈ ਕਸੂਰ ਨਹੀਂ ਇਹਦੀ ਮਾਂ ਕਰੋ ਬਲਾ ਕੇ ਖੜਦੀ ਮੇਰੀ ਲਾਉ ਨੂੰ ਪੀਕੇ ਛੱਡਿਆ ਪੀਕਾ ਤੋਂ ਲਿਆ ਮੇਰਾ ਮੁੰਡਾ ਜਵਾਬ ਦੇਂਦਾ ਰਿਹਾ ਕਹਿੰਦਾ ਬੰਦੇ ਤੁਸੀਂ ਜਵਾਬ ਦਿਓ ਇਹ ਮੋਟਰਸਾਈਕਲ ਮੰਗ ਲਈ ਉਹ ਕਹਿੰਦਾ ਸੀ ਘੰਟੇ ਨੂੰ ਲੈ ਲਊ ਘੰਟਾ ਹੋ ਮੰਡੇ ਦਾ ਨਾ ਅੱਛੇ ਮੈਂ ਨਹੀਂ ਦਾਲਾ ਫੇਰ ਵੀ ਗਵਾ ਦਿੰਦਾ ਸੀ ਇਹ ਕਹਿੰਦੀ ਸੀ ਇਹਦੀ ਮਾਂ ਵੀ ਤੂੰ ਹੀ ਛੱਡ ਗਿਆ ਤੂੰ ਹੀ ਲੈ ਗਿਆ ਇਹਨਾਂ ਕੰਨਾ ਦਾਣਿਆ ਨੂੰ ਰਹਿ ਸੀ ਕਿ ਮਤਲਬ ਰਹਿਣਾ ਪਹਿਲਾਂ ਤੂੰ ਖਾਂਦੇ ਰਹੇ ਤੇ ਬਾਕੀ ਉਹਦਾ ਕਸੂਰ ਕੋਈ ਨਹੀਂ ਜਦੋਂ ਤੁਸੀਂ ਐਡੇ ਰਹੇ ਛੱਡ ਕੇ ਹੁੰਦਾ ਰਿਹਾ ਤੁਹਾਡੇ ਖਾਂਦੇ ਤੂੰ ਦੋ ਦਿਨ ਕਿਹਾ ਜੀਨ ਅੱਜ ਤੁਹਾਡਾ ਜੀਨ ਟੁੱਟ ਗਿਆ ਬੋਲੇ ਮਕਾਇਦਤਾ ਮੇਰੇ ਵੀਰ ਨੁਕਤੇ ਉਹਨੇ ਪਾਣੀ ਵੀ ਧਾਰੀ ਲੰਘਿਆ ਨਹੀਂ ਜਲ ਰਹੀ ਹੈ ਕਿਸੇ ਆ ਹੀ ਉੱਥੇ ਜਦੋਂ ਪਹਿਲੀ ਏਟ ਮਾਰੀ ਉਹਦੋਂ ਕੰਨਾ ਖਾਣੀ ਕੋਲ ਚੱਲਣਾ ਲੱਭਿਆ ਮੂੰਹ ਸਾਡੇ ਚੱਲ ਪਿਆ ਜੀ ਸੁਪੰਭੀ ਉਹਦੀ ਮਾਂ ਦੇ ਨਾਲ ਉਹਦੇ ਕੰਿਆਂ ਦੇ ਨਾਲ ਫਿਰ ਹੁਣ ਇਹੋ ਜੀ ਜਨਾਨੀ ਲੱਕੀ ਕੰਟਰੋਲ ਤੇ ਜਦੋਂ ਤੁਸੀਂ ਐਵੇਂ ਕੇ ਨੂੰ ਭੰਡੋਗੇ ਪਹਿਲਾਂ ਤੁਸੀਂ ਮੈਂ ਜਦੋਂ ਪਾਜੀ ਨਾਲ ਅੱਥ ਗੜੇ ਮੇਰਾ ਪੁੱਤ ਦਵਾਨ ਨਾ ਕਰੋ ਕਿਸੇ ਹੋਰ ਨਾਲ ਦੋ ਜਿਹਦੀ ਮਾਂ ਗਿੰਦੀ ਵੀ ਸਾਨੂੰ ਜਕੇਰ 43 ਕਹਿੰਦਾ ਸੀ ਸਾਨੂੰ ਇੱਥੇ ਚੀਨ ਆ ਮੈਂ ਚੁੱਪ ਹੋ ਗਿਆ ਮੈਂ ਨਾ ਦੁਪੀਨ ਕਰ ਲਿਆ ਅੱਜ ਮੇਰਾ ਪੁੱਤ ਮਾੜਾ ਹੋ ਗਿਆ ਘੰਟਾ ਵੀ ਪੈਸੇ ਲਿੰਦਾ ਰਿਹਾ ਇਹਨੂੰ 100 ਦੇ 200 ਦੇ ਜਿੰਨੇ ਮੰਗਣੇ ਮੇਰਾ ਪੁੱਤ ਬੰਦਾ ਮੇਰੇ ਸਾਹਮਣੇ ਬੰਦਾ ਰਿਹਾ ਸੀ ਉਹ ਰੱਬ ਗਵਾਹ ਵਾਸਤਾ ਔਰ ਜੋ ਮਾਰਾ ਲੱਗਣ ਲੱਗਿਆ ਇਹ ਲੱਤਾਂ ਬਾਤ ਤੋੜ ਦਿੰਦਾ ਮੇਰੀ ਪੁੱਤਲੀ ਦੇ ਨੂੰ ਸ਼ਕਤੀ ਦੇ ਕਿੰਨੇ ਮਾਰੇ ਉਹਦਾ ਨਾ ਕੀ ਪਰਜੰਸਾ ਪਰਜੰਸਾ ਕੱਲਾ ਹੀ ਤੇ ਹੋਰ ਨਲ ਕੇ ਗਏ ਪਿੱਛੇ ਮਾਪਿਓ ਹੀ ਇੱਥੇ ਮਾਪਿਓ ਮਾਂ ਹੈ ਕਿਆ ਕੱਲਿਆ ਉਲੱਖ ਪਿੱਛੇ ਤਿਆਰੀ ਵੱਟ ਕੇ ਇਹਨੂੰ ਮਗਾ ਕੇ ਆਣਾ ਮਾਂ ਵੀ ਨੱਤੇ ਵੀ ਕਿਆ ਸੀ ਕਿ ਇੱਥੋਂ ਚੱਲ ਜਾ ਕਿਸੇ ਨੂੰ ਕਿਆ ਸੀ ਤੇ ਕਿਸੇ ਨੇ ਮੈਨੂੰ ਦੱਸਿਆ ਵਾ ਤੈਨੂੰ ਇਹ ਦੱਸ ਦਿੰਦੇ ਹੁਣ ਤੇ ਆਪਾਂ ਜਾਣ ਹੀ ਆ ਰਹੇ ਸੀ ਮੰਗਰ ਤੇ ਕਿਉਂ ਹੋ ਗਿਆ ਵੰਗ ਭਾਜੀ ਮੈਨੂੰ ਤੇਰਾ ਪੁੱਤ ਚਾਜਦਾ ਜੇ ਪੁੱਤ ਨੇ ਤੇ ਫਿਰ ਇਹ ਆਪਦੀ ਨੌ ਮਾਰ ਕੇ ਮੇਰੇ ਮੁੰਡੇ ਦੀ ਸਾਈਡ ਤੇ ਪਾ ਦੇ ਇਹ ਵੀ ਫਿਰ ਉਹਨੂੰ ਵੀ ਮਾਰਦੇ ਤਾਂ ਉਹਨੇ ਮਰਵਾਇਆ ਨਾ ਮੇਰਾ ਪੁੱਤ ਕੱਢ ਕਿਨੇ ਬੱਚੇ ਕਿਨੇ ਦਾ ਡੇ ਕੋਈ ਕੱਲਾ ਹੀ ਇਹ ਬੇਟਾ ਸੀ ਕੱਲਾ ਹੀ ਦੋ ਬੇਟੀਆਂ ਆ ਬੇਟਾ ਵੀ ਜਵਾਨਾ ਵਿਆਹ ਨਾਲਾ ਉਧਰੋਂ ਇੰਨਾ ਨਹੀਂ ਨੀਰਾ ਕੇ ਤੇਰਾ ਰਵਾਜ ਪਟਾ ਸਾਂਜੀ ਇਹ ਬੜਾ ਵੱਡਾ ਹੈ ਕੁੜੀਆਂ ਵੱਡੀ ਆ ਜਿਉਂ ਤਰਾ ਵੱਡਾ ਇਹੋ ਹੀ ਲੱਗਦਾ ਸੀ ਇੱਕੋ ਜੇ ਵਾਦ ਇਹ ਇੱਕ ਛੋਟੀ ਵਾ ਵਿਚਕਾਰ ਜੀ ਡਿਟਾਇ ਹੋਈ ਆ ਮੇਰਾ ਕੋਈ ਇਹ ਮੈਂ ਕੁਛ ਨਹੀਂ ਚਾਹੁੰਦੀ ਤੇ ਮੈਨੂੰ ਨਕਸਾ ਚਾਹੀਦਾ ਹੈ ਆਪੇ ਤਾਂ ਹੀ ਮਾਰਦੇ ਨੇ ਹੁਣ ਹਰਜੈਂਟਲ ਦੇ ਘਰ ਦੀ ਮਾਰਦੇ ਕੰਮ ਕਰਦਾ ਮੇਰਾ ਘਰ ਵਾਲਾ ਤੇ ਸੰਤੀ ਜੀ ਜਾਇ ਆਓ ਫਿਰ ਧੜੀ ਦਾ ਪਾਇ ਹੀ ਭਾਜੀ ਠੀਕ ਆ ਜਿਹੜੇ ਕੀ ਗੱਲ ਸਹੀ ਹੋਈ ਹੈ ਮੇਰਾ ਨਾਮ ਤਲਪਾਦ ਹੈ ਜੀ ਪਿੰਡ ਪਣੀ ਮਟੂ ਹਟਾ ਜੀ ਇਹ ਇਹਦਾ ਮੇਰਾ ਭਰਾ ਹੀ ਲੱਗਦਾ ਚਾਚੇ ਦਾ ਪੋਤੇ ਇਹਦੇ ਨਾਲੇ ਵੀ ਇਹ ਬੈਣ ਖਲੋਣ ਵੜਾ ਹੀ ਉਹ ਮੁੰਡੇ ਦਾ ਜਿੰਨਕਰ ਜੈ ਸਿੰਘ ਨੇ ਦੱਤ ਕੀਤੀ ਨਾ ਦੀ ਉਹਦਾ ਬੈਣ ਖਲੋਣ ਵੜਾ ਹੈ ਉਹ ਘਰੋਂ ਬਲਾ ਬਲਾ ਕੜਨਾ ਉਹਨੂੰ ਲੈ ਕੇ ਜਾਣਾ ਲਾ ਨਹੀਂ ਜਗਾ ਛੱਡਿਆ ਘਰ ਦੀ ਨੂੰ ਤੇ ਮਕੀ ਜਗਾ ਵਨ ਡੇ ਚਲ ਜਾ ਉਹਨੇ ਬਥੇਰਾ ਮਾਣਾ ਕਰਨਾ ਮੈਂ ਨਹੀਂ ਜਾ ਸਕਦਾ ਮੇਰੇ ਤੋਂ ਤੇਲ ਦੇ ਪੈਸੇ ਲੈ ਲਓ ਮੈਂ ਕੰਮ ਤੇ ਜਾਣਾ ਮੈਂ ਉੱਥੇ ਜਾਣਾ ਭਾਨੇ ਮਾਰਿਆ ਇਹਨਾਂ ਨਾਲ ਇਹਨਾਂ ਨਾਲ ਨੂੰ ਤੇਰੇ ਤੇ ਯਕੀਨ ਬੜਾ ਤੇਰੇ ਤੇ ਯਕੀਨ ਬੜਾ ਤੂੰ ਲੈ ਕੇ ਜਾ ਇਹ ਨਸ਼ੇੜੀ ਹੀ ਆਪ ਕੋ ਚੱਟ ਜਿੰਗਾ ਫਿਰ ਇਹਦਾ ਨਸ਼ੇੜੀ ਜਿਹਨੂੰ ਕਹਿੰਦੇ ਨਾ ਉਹ ਜਿੱਤੇ ਮਰਜੀ ਦੇ ਪਾ ਜਿੱਤੇ ਮਰਜੀ ਲੁੱਟ ਕੋ ਕਰ ਲਿਆ ਅੱਗੇ ਵੀ ਮਾਮਲੇ ਹੁੰਦੇ ਕੋਟ ਕੋ ਇਹਨੇ ਹੁਣੇ ਆਂਦੇ ਵੀ ਤੂੰ ਗਲਤ ਆਦੇ ਨਾ ਗਲਤ ਆ ਇਹ ਉਹ ਗਲਤ ਜਿਹੇ ਬੰਦੇ ਪੰਚਾਇਤ ਚ ਘਲਾਰ ਕੇ ਉਹਨੂੰ ਜੋ ਵੀ ਉਹਨੂੰ ਸਜ਼ਾ ਹੀ ਉਹਨੂੰ ਦਿੱਤੀ ਜਾਂਦੀ ਜਾਂ ਉਹਦੀ ਕੋਈ ਜੇ ਤੂੰ ਮਾਰਨਾ ਹੈ ਲੱਤਾਂਾਂ ਤੋੜ ਦੇਣਾ ਜਾਂ ਉਹਨੂੰ ਤਨਾ ਮਾਰਨਾ ਨੌਂ ਇਟਾ ਮਾਰਨਾ ਗਵਾਮਾਂ ਦੇ ਚਾਰ ਇਟਾ ਪੰਜ ਤੇ ਛਡਾਉਂਦੇ ਛਡਾਉਂਦੇ ਮਾਰਦੇ ਕਿੰਨੇ ਵੇ ਦੀ ਘਟਨਾ ਹੈ ਇਹ ਸ਼ਾਮੀ 4 ਵਜੇ ਦੇ ਕਰੀਬ ਘਟਨਾ ਆਈ ਹੈ ਹਾਂਜੀ ਉਹਨਾਂ ਦੇ ਜਿਹੜਾ ਫਾਇਦਾ ਜਿਹੜਾ ਫਿਰ ਉਹ ਕਿੱਥੇ ਰੱਖਿਆ ਉਹ ਐਸੇ ਹਸਪੀਟਲ ਲੈ ਕੈਂਡੀ ਚ ਲੱਗਾ ਹੋਇਆ ਉਹ ਸਹੀ ਕੀ ਕੀਤਾ ਪੁਲਿਸ ਆਈ ਨਹੀਂ ਪੁਲਿਸ ਰਾਤ ਆ ਉਹਨਾਂ ਨੂੰ ਗਿਫਤਾਰ ਕਰ ਲਿਆ ਕੋਸ਼ ਨਹੀਂ ਆ ਜਗਾ ਕਰੀ ਵਾਂਗੇ ਹੋਈ ਆ ਕਿ ਹਾਨੂੰ ਨਿਸ਼ਾਬ ਦਿੱਤਾ ਜਾਵੇ ਜਿਹੜਾ ਕੱਲਾ ਕੱਲਾ ਮਾਪਿਆਂ ਦਾ ਪੁੱਤ ਜਿਹੜਾ ਨੇ ਮਾਰ ਦਿੱਤਾ ਹੁਣ ਸਾਨੂੰ ਨਿਸ਼ਾਬ ਦਿੱਤਾ ਜਾਵੇ ਸਰਕਾਰ ਨੂੰ ਹੋਈ ਪ੍ਰਸ਼ਾਸਨ ਵੱਲੋਂ ਮੰਗਾਂ ਜੀ ਇਹ ਜੀ ਲਵ ਲਵਪ੍ਰੀਤ ਸਿੰਘ ਸੀਗਾ ਲड़का ਪੁੱਤਰ ਮਨਜੀਤ ਸਿੰਘ ਪੈਣੀ ਮਟੂਆ ਦਾ ਰਹਿਣ ਵਾਲਾ ਸੀਗਾ ਜਿਸ ਦੀ ਉਮਰ ਕਰੀਬ 20 ਸਾਲ ਸੀਗੀ ਉਦੇ ਪਿੰਡ ਦੇ ਹੀ ਮੁੰਡਾ ਸੀ ਜਦਾ ਗੁਰਜੰਟ ਸਿੰਘ ਪੁੱਤਰ ਪਰਮਜੀਤ ਸਿੰਘ ਉਹਨੇ ਮਰਡਰ ਕੀਤਾ ਜੀ ਕੱਲ ਸ਼ਾਮ ਨੂੰ 3:30 ਦੇ ਕਰੀਬ ਉਹਨਾਂ ਦੀ ਪੁਰਾਣੀ ਰੰਜਿਸ਼ ਸੀ ਜੀ ਜੋ ਗੁਰਜੰਟ ਸਿੰਘ ਸੀਗਾ ਉਹ ਮੈਰਿਡ ਸੀਗਾ ਲਗਭਗ 10 ਸਾਲ ਤੋਂ ਉਦੋਂ ਸ਼ੱਕ ਕਰਦਾ ਸੀ ਜੀ ਕਿ ਉਹਦੀ ਵਾਈਫ ਦੇ ਰਿਲੇਸ਼ਨ ਲਬ੍ਰਿਨ ਸਿੰਘ ਨਾਲ ਸੀਗੇ ਤੇ ਜੋ ਕਿ ਲਗਭਗ 6-7 ਮਹੀਨੇ ਤੋਂ ਲ ਗੁਰਜੰਟ ਸਿੰਘ ਦੀ ਵਾਈਫ ਆਪਣੇ ਰਸਕੇ ਪੇਕੇ ਘਰ ਵੀ ਗਈ ਹੋਈ ਸੀ ਜੀ ਇਸੇ ਰੰਜਿਸ਼ ਇਹਨਾਂ ਦੋਨਾਂ ਦੀ ਆਪਸ ਵਿੱਚ ਰੰਜਿਸ਼बाजी ਚੱਲਦੀ ਹੋਈ ਸੀਗੀ ਉਸ ਤੋਂ ਪਹਿਲਾਂ ਇਹ ਆਪਸ ਦੋਸਤ ਮਿੱਤਰ ਹੀ ਸੀਗੇ ਬਟ ਇਹ ਵਾਈਫ ਨੂੰ ਲੈ ਕੇ ਇਹਨਾਂ ਦਾ ਡਿਸਪਿਊਟ ਹੋ ਗਿਆ ਸੀਗਾ ਜੋ ਇਹਨੇ ਕੱਲ ਮੌਕਾ ਪਾ ਕੇ 8 ਟਨ ਨਾਲ ਵਾਰ ਕਰਕੇ ਉਹਦਾ ਮਰਡਰ ਕਰਤਾ ਜਿਸ ਤੇ ਅਸੀਂ ਉਹਦੀ ਮਦਰ ਦੇ ਬਿਆਨਾਂ ਤੇ ਐਫ ਆਈ ਆਰ ਰਜਿਸਟਰ ਕੀਤੀ ਹੈ ਅੰਡਰ ਸੈਕਸ਼ਨ 302 ਪੰਜਾਬ ਸੀ 6 ਐਨ ਪੀ ਸੀ ਅਕਿਊਜ਼ ਅਰੇਸਟ ਹੋਏ ਨਹੀਂ ਅਕਿਊਜ਼ ਦੀ ਭਾਲ ਜਾਰੀ ਹੈ ਬਹੁਤ ਜਲਦੀ ਅਸੀਂ ਅਰੇਸਟ ਕਰ ਲਾਂਗੇ ਜੀ